ਦੇ ਬਾਬਾ ਬੋਹੜ ਪ੍ਰੋਫੈਸਰ ਮੱਖਣ ਸਿੰਘ ਜੀ, ਅਸੀਂ ਉਹਨਾਂ ਦੀ ਫੜਵਾ- ਅ, ਫੁਲਵਾੜੀ ਦੇ ਛੋਟੇ ਛੋਟੇ ਫੁੱਲ ਆਂ ਜੀ। ਸਾਰੇ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਵਾਂਗੇ ਤੇ ਸਾਡੀ ਕੋਸ਼ਿਸ਼ ਇਹ ਰਹੂਗੀ ਬਾਰਾਂ, ਤੇਰਾਂ ਤੇ ਚੌਦਾਂ ਤਰੀਕ ਨੂੰ ਅਸੀਂ ਸਾਰੇ ਬੰਦਿਆਂ ਨੂੰ ਪ੍ਰੋਪਰਲੀ ਟਾਈਮ ਦੇ ਕੇ, ਉਹਨਾਂ ਨੂੰ ਕੋਈ ਇਹ ਨਹੀਂ ਹੋਊਗਾ ਵੀ ਕਿਸੇ ਨੂੰ ਪੰਜ ਮਿੰਟ ਦਿੱਤੇ, ਵੀ ਵਧੀਆ ਤਰੀਕੇ ਨਾਲ ਉਹਨਾਂ ਨੂੰ ਟਾਈਮ ਦਿੱਤਾ ਜਾਵੇ, ਉਹ ਵੀ ਆਪਣੀ ਗੱਲ ਰੱਖ ਸਕਣ ਜਿਹੜੀ ਕਬੱਡੀ ਪ੍ਰਤੀ ਜਾਂ ਇਸ ਟੂਰਨਾਮੈਂਟ ਪ੍ਰਤੀ, ਵੀ ਕੋਈ ਵੀ ਅਨਡਿਸਪਲਿਨ ਕੰਮ ਨਾ ਹੋਵੇ। ਸਾਡੀ ਕੋਸ਼ਿਸ਼ ਇਹੀ ਹੈ ਜੀ।
ਭਾਜੀ, ਤੁਸੀਂ ਪਲੇਅਰ ਦੀ ਗੱਲ ਕੀਤੀ ਆ, ਉਹ ਤੁਹਾਡੇ ਪਿੱਛੇ ਜੈਰੋ ਵੀਰ ਜੀ ਹੁਣੇ ਖੜੇ ਆ ਜੀ। ਭਾਜੀ, ਆ ਜਾਓ ਤੁਸੀਂ ਵੀ, ਜਸਟ ਕਮ here. ਇੱਕ ਵੀ ਹੈਗੇ ਆ ਜੀ। Hi mate. Good man. Oh no, don't do that. <laughs> Come on. How are you? Have a good man. ਸਤਿ ਸ਼੍ਰੀ ਅਕਾਲ ਭਾਜੀ। ਠੀਕ ਹੈ ਨਾ?
Oh, Always with respect.
Just come here.
Always with respect.
Yeah, no, they're beautiful.
ਸਤਿ ਸ਼੍ਰੀ ਅਕਾਲ।
What you're doing for the sport.
Yeah, no, it's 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 um, everybody doing it together, brother.
We- we can't- we can't. Yeah, no, no, everybody, but you know.
No, Yeah. Um, ਹਾਂਜੀ ਹਾਂਜੀ ਭਾਜੀ, ਇੱਥੇ ਹੈਗੇ ਆ ਜੇ ਮੀਕ ਜੀ ਹੁਣਾਂ ਨੇ ਅਹ, ਕੁਸ਼ਤੀ ਵੀ ਕਰਨਗੇ ਜਿੰਨਾ ਕਿ ਮੈਨੂੰ ਪਤਾ ਆ, ਬਾਕੀ ਵੀਲ ਸੀ, ਹਨਾ ਭਾਜੀ। ਆ ਜੈਰੋ ਵੀਰ ਹੁਣੇ ਵੀ ਆ ਗਏ ਆ, ਦੁੱਲਾ ਵੀਰ ਹੁਣੇ ਹੈਗੇ ਆ ਵੀ ਲਗਭਗ ਹੁਣ ਮੈਂ ਕੱਲੇ ਕੱਲੇ ਪਲੇਅਰ ਦਾ ਨਾਂ ਲਵਾਂ ਤੇ ਭਾਜੀ it's a ਲੋਟ, ਹਨਾ, ਕਿ ਰੱਬ ਦੇ ਸ- ਇਹ ਇੱਕ ਸਾਡਾ ਖੁਸ਼ਨਸੀਬੀ ਆ ਭਾਜੀ ਵੀ ਉਹ ਸਾਰੇ ਲੋਕ ਆਪਣੇ ਕੰਮਾਂ ਕਾਰਾਂ ਤੋਂ ਜਾਂ ਜਿਹੜੀਆਂ ਵੀ ਚੀਜ਼ਾਂ ਤੋਂ ਛੱਡ ਕੇ ਇੱਥੇ ਸਾਡੇ ਪਿੰਡ ਆਉਂਦੇ ਆ। ਮੈਂ ਇੱਕ ਚੀਜ਼ ਪਲੇਅਰ ਤੋਂ ਪਹਿਲਾਂ ਭਾਜੀ ਮੈਂ ਸਾਰਿਆਂ ਨੂੰ, ਇੱਕ ਜਾਣਿਆਂ ਨੂੰ ਰੀਅਲੀ thank you ਕਹਿਣਾ ਚਾਹੁੰਦਾ, ਜਿਹੜੀਆਂ ਵੀ ਫੈਡਰੇਸ਼ਨ ਹੈਗੀਆਂ ਭਾਜੀ ਆਸਟ੍ਰੇਲੀਆ ਦੇ ਵਿੱਚ ਜਾਂ ਜਿਹੜੇ ਵੀ ਕਲੱਬਸ ਹੈਗੇ ਆ। ਇਹ ਸਾਰਾ ਕੁਝ ਭਾਜੀ ਪੋਸੀਬਲ ਨਹੀਂ ਹੈਗਾ, ਇਹ ਪਲੇਅਰਸ ਪੋਸੀਬਲ ਨਹੀਂ ਹੈਗੇ ਕੋਚ ਜਾਂ ਫੈਡਰੇਸ਼ਨ ਜਾਂ ਟੀਮਾਂ, ਉਹਨਾਂ ਟੀਮਾਂ ਦੇ ਬਗੈਰ, ਕਿਉਂਕਿ ਉਹਨਾਂ ਨੇ ਨਾ ਭਾਜੀ ਆਮ, ਆਪਣੇ ਟੂਰਨਾਮੈਂਟ ਸਟਾਪ ਕਰਕੇ ਆਪਣੇ ਪਲੇਅਰ ਭੇਜਦੇ ਆ ਸਾਡੇ ਲਈ, ਹਨਾ ਜੀ। ਤੇ ਉਹਦੇ ਵਿੱਚ ਉਹਦੇ ਕਰਕੇ ਇਹ ਸਾਰਾ ਕੁਝ ਸਾਰੇ ਪਲੇਅਰ ਇਕੱਠੇ ਹੋ ਪਾਉਂਦੇ ਆ ਤੇ ਮੈਂ ਉਹਨਾਂ ਨੂੰ ਰੀਅਲੀ thank you ਕਹਿਣਾ ਦਿਲੋਂ। ਮੈਂ ਹੁਣ ਇਕੱਲੇ ਕਲੱਬ ਜਾਂ ਫੈਡਰੇਸ਼ਨ ਦਾ ਨਾਮ ਨਹੀਂ ਲੈਣਾ ਚਾਹੁੰਦਾ, ਬਟ ਸਾਰੀ ਆਸਟ੍ਰੇਲੀਆ ਫੈਡਰੇਸ਼ਨ ਜਾਂ ਕੈਨੇਡਾ ਲਾ ਲਓ ਜਾਂ ਸਾਰੇ ਪਾਸੇ ਰੀਅਲੀ thank you ਹੈਗਾ ਵੀ ਆਪਣੇ ਪਲੇਅਰ ਭੇਜਣ ਵਾਸਤੇ, ਈਵਨ ਨਿਊਜ਼ੀਲੈਂਡ, ਕਿਉਂਕਿ ਲਾਈਕ you know ਭਾਜੀ, ਨਿਊਜ਼ੀਲੈਂਡ ਕੱਪ ਚੱਲਦਾ ਪਿਆ ਆ ਵੀ ਉੱਥੋਂ ਵੀ ਕਈ ਪਲੇਅਰ ਆਉਣੇ ਆ, ਹਨਾ ਜੀ। ਰੱਬ ਦਾ ਸੁੱਖ ਰਿਹਾ ਭਾਜੀ, ਜਿਹੜੇ ਵੀ ਲੋਕਾਂ ਦੇ ਮਨ ਦੇ ਵਿੱਚ ਜਾਂ ਨੇਮ ਹੈਗੇ ਆ, ਟੌਪ ਹੰਡਰਡ ਨੇਮਸ ਹੈਗੇ ਆ, ਉਹ ਸਾਰੇ ਇੱਥੇ ਹੋਣਗੇ। ਇੱਕ ਚੀਜ਼ ਹੈਗੀ, ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ ਵੀ ਤੂੰ ਇਸ ਟੂਰਨਾਮੈਂਟ 'ਚ ਖੇਡ ਜਾਂ ਇਸ ਟੂਰਨਾਮੈਂਟ ਇਸ ਟੀਮ 'ਚ ਖੇਡ। ਹਰ ਕੋਚ ਨੇ ਆਪਣਾ ਆਪਣਾ ਜ਼ੋਰ ਲਾਇਆ ਹੋਇਆ ਆ ਪਲੇਅਰਸ ਨੂੰ ਮੰਗਵਾਉਣ ਦੇ ਵਿੱਚ, ਹਨਾ, ਐਂਡ ਉਹ ਇਸ ਕਰਕੇ ਆਏ ਤੇ ਇਹ ਉਹ ਹੱਕ ਬਣਦਾ ਉਸ ਪਲੇਅਰ ਦਾ ਵੀ ਵੀ ਉਹਨੇ ਮਿਹਨਤ ਕਰਕੇ ਓਨਾ ਸਟਰੋਂਗ ਬਣਿਆ ਹੋਇਆ ਆ that he can decide uh, whatever teams they want to play। ਭਾਜੀ, ਆਪਾਂ ਇੰਨੇ ਬਿਗ ਇਨਫ ਨਹੀਂ ਹੈਗੇ ਕਿ ਦੈਟ ਆਪਾਂ ਉਹਨਾਂ ਦੀ ਟੀਮ ਡਿਸਾਈਡ ਕਰੀਏ, ਉਹਨਾਂ ਦੀ ਆਪਣੀ ਮਰਜ਼ੀ ਆ।